ਨੌਵੇਂ ਗੁਰੂ ਨਾਨਕ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ, ਜਾਣੀ ਜਾਣ ਅੰਤਰਜਾਮੀ ਸਤਿਗੁਰੂ, ਉਹ ਇਹ ਸਭ ਜਾਣਦੇ ਸਨ ਕਿ ਉਹਨਾਂ ਦੇ ਕੋਲ ਹੁਣ ਬਹੁਤਾ ਸਮਾਂ ਨਹੀਂ ਰਹਿ ਗਿਆ ਤੇ ਉਹਨਾਂ ਨੇ ਇਸ ਦੁਨੀਆ ਤੋਂ ਛੇਤੀ ਚਲੇ ਜਾਣਾ ਹੈ ਤੇ ਉਹਨਾਂ ਨੇ ਹਿੰਦੂ ਧਰਮ ਦੀ ਰੱਖਿਆ ਦੇ ਲਈ ਸ਼ਹਾਦਤ ਦਾ ਜਾਮ ਪੀਣਾ ਹੈ। ਤੇ ਇਸੇ ਕਰਕੇ ਉਹਨਾਂ ਨੇ ਉਸ ਪਰਮਾਤਮਾ ਦੇ, ਉਸ ਰੱਬ ਦੇ ਭੇਜੇ ਹੋਏ ਬਾਲਕ ਆਪਣੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਤਾ ਗੱਦੀ ਦੇ ਗੁਰਿਆਈ ਦੇ ਲਾਇਕ ਬਣਾ ਦਿੱਤਾ, ਹਰ ਤਰ੍ਹਾਂ ਦੀ ਸਿੱਖਿਆ ਉਹਨਾਂ ਨੂੰ ਦੇ ਦਿੱਤੀ। ਹੁਣ ਉਹਨਾਂ ਦੇ ਮਨ ਵਿੱਚ ਵਿਚਾਰ ਆਇਆ ਕਿ ਇਸ ਸੋਹਣੇ ਕਾਕੇ ਦਾ, ਇਸ ਸੋਹਣੇ ਬਾਲਕੇ ਦਾ, ਆਪਣੇ ਸਾਹਿਬਜ਼ਾਦੇ ਦਾ ਵਿਆਹ ਕਰ ਦਈਏ। ਤੇ ਵਿਸਾਖੀ ਵਾਲੇ ਦਿਨ ਉਹਨਾਂ ਦਿਨਾਂ ਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਆਇਆ ਕਰਦੀਆਂ ਸਨ ਤੇ ਮੇਲੇ ਵਾਂਗੂ ਮੇਲਾ ਲੱਗ ਜਾਇਆ ਕਰਦਾ ਸੀ। ਤੇ ਇੱਕ ਵੇਰ ਵਿਸਾਖੀ ਵਾਲੇ ਦਿਨ ਬਹੁਤ ਦੂਰੋਂ ਦੂਰੋਂ ਸਿੱਖ ਦਰਸ਼ਨਾਂ ਦੇ ਲਈ ਆਏ ਤੇ ਉਹਨਾਂ ਦੇ ਵਿੱਚ ਇੱਕ ਬੜਾ ਹੀ ਪਿਆਰਾ ਗੁਰਮੁਖ ਸਿੱਖ ਵੀ ਆਇਆ ਤੇ ਇਸ ਸਿੱਖ ਦਾ ਨਾਮ ਸੀ ਹਰਜਸ। ਇਹ ਜਾਤ ਦਾ ਖੱਤਰੀ ਸੀ ਤੇ ਇਸ ਦਾ ਗੋਤ ਸੀ ਭਿੱਖੀ ਤੇ ਇਹ lahore ਦੇ ਰਹਿਣ ਵਾਲੇ ਸਨ। ਇਸ ਗੁਰਮੁਖ ਦੇ ਘਰ ਦੇ ਵਿੱਚ ਇੱਕ ਧੀ ਸੀ ਜਿਹੜੀ ਕਿ ਬੜੇ ਚੰਗੇ ਸੁਭਾਅ ਵਾਲੀ ਬੀਬੀ ਸੀ ਤੇ ਉਹ ਗੁਰਬਾਣੀ ਦਾ ਪਾਠ ਬੜੇ ਪ੍ਰੇਮ ਨਾਲ ਕਰਿਆ ਕਰਦੀ ਸੀ ਤੇ ਸਾਰਿਆਂ ਦਾ ਭਲਾ ਕਰਨ ਵਾਲੀ ਸੀ, ਬੜੇ ਪਰਉਪਕਾਰੀ ਸੁਭਾਅ ਵਾਲੀ ਸੀ। ਤੇ ਉਹ ਬਚਪਨ ਤੋਂ ਹੀ ਅੱਖਾਂ ਮੀਚ ਕੇ waheguru ji ਦੇ ਧਿਆਨ ਦੇ ਵਿੱਚ ਮਨ ਜੋੜ ਕੇ ਬੈਠ ਜਾਇਆ ਕਰਦੇ ਸਨ ਤੇ ਉਸੇ ਦਾ ਹੀ ਨਾਮ ਜਪਦੇ ਸਨ। ਤੇ ਇਸ ਬੀਬੀ ਦੇ ਨਾਲ ਸਾਹਿਬਜ਼ਾਦੇ ਦੀ ਗੁਰੂ ਗੋਬਿੰਦ ਸਿੰਘ ਜੀ ਦੀ ਕੁੜਮਾਈ ਕਰ ਦਿੱਤੀ ਗਈ। ਕੁੜਮਾਈ ਕਹਿੰਦੇ ਨੇ ਜਿਵੇਂ ਆਪਾਂ ਅੱਜ ਕੱਲ੍ਹ ਸਗਾਈ ਕਹਿ ਦਿੰਦੇ ਹਾਂ ਜਾਂ ਇੰਗੇਜਮੈਂਟ ਕਹਿ ਦਿੰਦੇ ਹਾਂ। ਤੇ ਹੁਣ ਭਾਈ ਹਰਜਸ ਜੀ ਨੇ ਕਿਹਾ ਗੁਰੂ ਜੀ ਨੂੰ, ਗੁਰੂ ਤੇਗ ਬਹਾਦਰ ਜੀ ਨੂੰ, ਕਿ ਤੁਸੀਂ ਹੁਣ ਜੰਜ ਬਣਾ ਕੇ lahore ਆ ਜਾਓ ਤੇ ਫਿਰ ਉੱਥੇ ਵਿਆਹ ਹੋਵੇ। ਤੇ ਫਿਰ ਗੁਰੂ ਜੀ ਨੇ ਕਿਹਾ ਕਿ ਤੁਸੀਂ ਵਿਆਹ ਦਾ ਸਾਰਾ ਸਮਾਨ ਤੇ ਆਪਣੇ ਸਾਕ ਸੰਬੰਧੀਆਂ ਨੂੰ ਲੈ ਕੇ ਇੱਥੇ ਹੀ ਆ ਜਾਓ ਤੇ ਅਸੀਂ ਇੱਥੇ ਹੀ lahore ਬਣਾ ਦਿਆਂਗੇ, ਅਸੀਂ ਇੱਥੇ ਹੀ lahore ਵਸਾ ਦਿਆਂਗੇ। ਫਿਰ ਜੋ ਭਾਈ ਹਰਜਸ ਜੀ ਸਨ ਉਹ ਗੁਰੂ ਜੀ ਦੀ ਆਗਿਆ ਮੰਨ ਕੇ lahore ਚਲੇ ਗਏ। ਤੇ ਫਿਰ ਇੱਧਰ ਗੁਰੂ ਤੇਗ ਬਹਾਦਰ ਜੀ ਨੇ ਅਨੰਦਪੁਰ ਤੋਂ ਤਕਰੀਬਨ 7 ਕੋਹ ਦੀ ਦੂਰੀ ਤੇ ਇੱਕ ਨਵਾਂ ਸ਼ਹਿਰ ਬਣਾ ਦਿੱਤਾ। ਕੋਹ ਵੀ ਜਿਹੜਾ ਹੈ, ਜਿਵੇਂ ਆਪਾਂ ਅੱਜ ਕੱਲ੍ਹ ਦੂਰੀ ਨੂੰ ਕਿਲੋਮੀਟਰਾਂ ਤੇ ਮੀਟਰਾਂ ਦੇ ਵਿੱਚ ਮਾਪਦੇ ਹਾਂ, ਇਵੇਂ ਹੀ ਕੋਹ ਦੇ ਵਿੱਚ ਵੀ ਦੂਰੀ ਨੂੰ ਮਾਪਿਆ ਜਾਂਦਾ ਹੈ। ਜਿਹੜਾ ਇੱਕ ਕੋਹ ਹੈ ਉਹ ਤਕਰੀਬਨ 1800 ਮੀਟਰ ਦੇ ਲਗਭਗ ਹੁੰਦਾ ਹੈ, 1.75 ਕਿਲੋਮੀਟਰ। ਤਾਂ ਅਨੰਦਪੁਰ ਸਾਹਿਬ ਤੋਂ 12-13 ਕਿਲੋਮੀਟਰ ਦੀ ਦੂਰੀ ਤੇ ਇੱਕ ਨਵਾਂ ਸ਼ਹਿਰ ਗੁਰੂ ਤੇਗ ਬਹਾਦਰ ਜੀ ਨੇ ਵਸਾ ਦਿੱਤਾ। ਇਸ ਨਵੇਂ ਵਸਾਏ ਹੋਏ ਸ਼ਹਿਰ ਦੇ ਵਿੱਚ ਉਸੇ ਤਰੀਕੇ ਦੇ ਨਾਲ ਹੀ ਬਾਜ਼ਾਰ ਸਜਾਏ ਗਏ ਜਿਵੇਂ lahore ਦੇ ਵਿੱਚ ਬਾਜ਼ਾਰ ਸਜਦੇ ਸਨ। ਤੇ ਇੱਥੇ ਨਵੇਂ ਗੁਰਸਿੱਖਾਂ ਦੀ ਵਸੋਂ ਵੀ ਹੋ ਗਈ ਤੇ ਇੱਥੇ ਸਿੱਖ ਆ ਕੇ ਰਹਿਣ ਵੀ ਲੱਗ ਪਏ। ਤੇ ਫਿਰ ਉਧਰੋਂ lahore ਤੋਂ ਭਾਈ ਹਰਜਸ ਜੀ ਆਪਣੇ ਸਾਕ ਸੰਬੰਧੀਆਂ ਨੂੰ ਨਾਲ ਲੈ ਕੇ ਤੇ ਵਿਆਹ ਦਾ ਸਾਰਾ ਸਮਾਨ ਲੈ ਕੇ ਅਨੰਦਪੁਰ ਸਾਹਿਬ ਆ ਗਏ। ਤੇ ਫਿਰ ਗੁਰੂ ਜੀ ਨੇ ਉਹਨਾਂ ਨੂੰ ਨਵੇਂ ਵਸਾਏ ਹੋਏ ਸ਼ਹਿਰ ਦੇ ਵਿੱਚ ਟਿਕਾਣਾ ਦਿੱਤਾ ਕਿ ਉੱਥੇ ਤੁਸੀਂ ਟਿਕ ਜਾਓ। ਤੇ ਫਿਰ ਉਸੇ ਹੀ ਨਵੇਂ ਵਸਾਏ ਹੋਏ ਟਿਕਾਣੇ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਹੋਇਆ।
ਤੇ ਬੜੇ ਸੁੱਖਾਂ ਦੇ ਨਾਲ ਇਹ ਵਿਆਹ ਸੰਪੂਰਨ ਹੋਇਆ ਤੇ ਉਸ ਬੀਬੀ ਜੀ ਦਾ, ਸੁਭਾਗ ਬੀਬੀ ਜੀ ਦਾ ਨਾਮ ਅਜੀਤ ਜੀ ਰੱਖਿਆ ਗਿਆ, ਪਰ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਪਿਆਰ ਦੇ ਨਾਲ ਜੀਤੋ ਜੀ ਪੁਕਾਰਿਆ ਕਰਦੇ ਸਨ ਤੇ ਇਸੇ ਕਰਕੇ ਹੀ ਉਹਨਾਂ ਦਾ ਜੋ ਪ੍ਰਸਿੱਧ ਨਾਮ ਹੈ ਉਹ ਸ਼੍ਰੀ ਜੀਤੋ ਜੀ, ਮਾਤਾ ਜੀਤੋ ਜੀ ਹੀ ਪ੍ਰਸਿੱਧ ਹੋ ਗਿਆ। ਤੇ ਫਿਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਉਸ ਤੋਂ ਬਾਅਦ ਅੰਮ੍ਰਿਤ ਛਕ ਕੇ ਖੰਡੇ ਬਾਟੇ ਦੀ ਪੌਲ ਲੈ ਕੇ ਉਹ ਜੀਤੋ ਜੀ ਦਾ ਨਾਮ mata ajeet kaur ji ਹੋ ਗਿਆ। ਤੇ ਇਸ ਅਸਥਾਨ ਤੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਆਨੰਦ ਕਾਰਜ ਹੋਏ, ਵਿਆਹ ਦੀਆਂ ਰਸਮਾਂ ਹੋਈਆਂ, ਤੇ ਇਸ ਅਸਥਾਨ ਦਾ ਨਾਮ ਹੈ ਗੁਰਦੁਆਰਾ ਗੁਰੂ ਕਾ ਲਾਹੌਰ, ਜੋ ਅੱਜ ਵੀ ਸੁਸ਼ੋਭਿਤ ਹੈ ਤੇ ਸੰਗਤਾਂ ਦੂਰੋਂ ਦੂਰੋਂ ਉਥੋਂ ਦਰਸ਼ਨ ਕਰਨ ਦੇ ਲਈ ਆਉਂਦੀਆਂ ਨੇ। ਤੇ ਇੱਥੇ ਇਸੇ ਹੀ ਅਸਥਾਨ ਦੇ ਉੱਪਰ ਪਾਣੀ ਦੀ ਕਮੀ ਹੋਣ ਕਰਕੇ ਉਥੋਂ ਦੀਆਂ ਸੰਗਤਾਂ ਨੇ ਬੇਨਤੀ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਕਿ ਇੱਥੇ ਪਾਣੀ ਦੀ ਕਮੀ ਹੈ ਤੇ ਪਾਣੀ ਤੋਂ ਬਿਨਾਂ ਗੁਜ਼ਾਰਾ ਬੜਾ ਔਖਾ ਹੈ। ਤਾਂ ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਬਰਛਾ ਮਾਰ ਕੇ ਜ਼ਮੀਨ ਦੇ ਵਿੱਚੋਂ ਇੱਕ ਪਾਣੀ ਦਾ ਸੋਮਾ ਜੋ ਹੈ ਉਹ ਪ੍ਰਗਟ ਕੀਤਾ ਸੀ ਤੇ ਉਹ ਪਾਣੀ ਦਾ ਸੋਮਾ ਜੋ ਹੈ ਉਹ ਅੱਜ ਵੀ ਉੱਥੇ ਮੌਜੂਦ ਹੈ। ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਬਾਰੇ ਇਤਿਹਾਸਕਾਰਾਂ ਦੀਆਂ ਦੋ ਰਾਵਾਂ ਹਨ। ਕੁਝ ਇਤਿਹਾਸਕਾਰ ਇਹ ਮੰਨਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਉਦੋਂ ਹੋਇਆ ਸੀ ਜਦੋਂ ਗੁਰੂ ਤੇਗ ਬਹਾਦਰ ਜੀ ਸ਼ਹੀਦ ਹੋ ਚੁੱਕੇ ਸਨ ਤੇ ਗੁਰੂ ਗੋਬਿੰਦ ਸਿੰਘ ਜੀ ਗੁਰਤਾ ਗੱਦੀ ਦੇ ਉੱਪਰ ਬੈਠ ਚੁੱਕੇ ਸਨ। ਪਰ ਭਾਈ ਵੀਰ ਸਿੰਘ ਜੀ ਲਿਖ ਰਹੇ ਨੇ ਕਿ ਗੁਰੂ ਤੇਗ ਬਹਾਦਰ ਜੀ ਦੀ ਦੇਖ ਰੇਖ ਦੇ ਵਿੱਚ ਹੀ ਇਹ ਵਿਆਹ ਸੰਪੂਰਨ ਹੋਇਆ। ਤੇ ਆਓ ਅੱਜ ਆਪਾਂ ਸਾਰੇ ਕੋਸ਼ਿਸ਼ ਕਰੀਏ ਕਿ ਜਦੋਂ ਵੀ ਕਦੇ ਉਸ ਪਾਸੇ ਵੱਲ ਜਾਈਏ ਤੇ ਆਪਾਂ ਇਸ ਗੁਰਦੁਆਰਾ ਗੁਰੂ ਕਾ ਲਾਹੌਰ, ਜੋ ਬੜੇ ਹੀ ਰਮਣੀਕ ਸਥਾਨ ਦੇ ਉੱਪਰ ਪਹਾੜਾਂ ਦੇ ਵਿੱਚ ਸਥਿਤ ਹੈ, ਇਸ ਦੇ ਦਰਸ਼ਨ ਜ਼ਰੂਰ ਕਰਨ ਜਾਈਏ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਚੇਤੇ ਕਰੀਏ।